Delhi ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪੱਚੀ ਸਾਲ ਦੇ ਨੌਜਵਾਨ ਦੇ ਵੱਲੋਂ ਆਪਣੀ ਜਾਨ ਲਈ ਗਈ ਹੈ। ਆਪਣੀ ਜਾਨ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਲਈ ਗਈ ਹੈ, ਉਹ ਬਹੁਤ ਹੀ ਖੌਫਨਾਕ ਤਰੀਕਾ ਸੀ, ਕਿਉਂਕਿ ਖਤਰਨਾਕ ਗੈਸ ਆਪਣੇ ਮੂੰਹ ਦੇ ਵਿੱਚ ਭਰਦਾ ਹੈ। ਹੀਲੀਅਮ ਗੈਸ ਹੁੰਦੀ ਹੈ ਜਿਸ ਨੂੰ ਇਹ ਇਨਹੇਲ ਕਰਦਾ ਹੈ ਤੇ ਉਸ ਤੋਂ ਬਾਅਦ ਮੂੰਹ ਤੇ ਮਾਸਕ ਲਗਾ ਲੈਂਦਾ ਹੈ ਤੇ ਆਪਣੀ ਜਾਨ ਦੇ ਲੈਂਦਾ ਹੈ। ਇਸ ਤੋਂ ਬਾਅਦ ਇਹ ਇਸ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੁੰਦੀ ਹੈ ਫਲੈਟ ਦੇ ਵਿੱਚ ਬਰਾਮਦ ਕੀਤੀ ਜਾਂਦੀ ਹੈ। ਪਰ ਮੌਤ ਤੋਂ ਪਹਿਲਾਂ ਇਸ ਨੌਜਵਾਨ ਦੇ ਵੱਲੋਂ ਫੇਸਬੁੱਕ ਤੇ ਬਕਾਇਦਾ ਇੱਕ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਜੋ ਕੁਝ ਇਸ ਨੌਜਵਾਨ ਨੇ ਲਿਖਿਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਇਸ ਤਰੀਕੇ ਦੇ ਨਾਲ ਇੱਕ ਖਤਰਨਾਕ ਗੈਸ ਨੂੰ ਮੂੰਹ ਦੇ ਵਿੱਚ ਭਰਨਾ, ਫਿਰ ਸੈਲੋ ਟੇਪ ਦੇ ਨਾਲ ਆਪਣੇ ਮੂੰਹ ਨੂੰ ਕਵਰ ਕਰਨਾ, ਮਾਸਕ ਲਗਾਉਣਾ, ਇਸ ਤਰੀਕੇ ਦੀ ਘਟਨਾ ਤੇ ਇਸ ਤਰੀਕੇ ਦਾ ਤਰੀਕਾ ਸ਼ਾਇਦ ਹੀ ਪਹਿਲੀ ਵਾਰ ਸਾਹਮਣੇ ਆਇਆ ਹੋਵੇਗਾ। ਦਿੱਲੀ ਦੇ ਵਿੱਚ ਇਹ ਨੌਜਵਾਨ ਫਲੈਟ ਦੇ ਵਿੱਚ ਰਹਿੰਦਾ ਸੀ। ਜੇਕਰ ਗੱਲ ਕੀਤੀ ਜਾਵੇ, ਸੀਏ ਸੀਗਾ। ਇਸ ਮ੍ਰਿਤਕ ਨੌਜਵਾਨ ਦਾ ਨਾਂ ਦੱਸਿਆ ਜਾ ਰਿਹਾ ਹੈ ਧੀਰਜ ਕੰਸਲ, ਜੋ ਕਿ ਸੀਏ ਸੀ, ਗੁਰੂਗ੍ਰਾਮ ਦੇ ਵਿੱਚ ਹੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਹਰਿਆਣਾ ਦਾ ਰਹਿਣ ਵਾਲਾ ਸੀ। ਇਸ ਦਾ ਬੈਕਗ੍ਰਾਉਂਡ ਜੇ ਹੈ ਹਰਿਆਣਾ ਦਾ ਸੀਗਾ ਤੇ ਇਹ ਗੁਰੂਗ੍ਰਾਮ ਦੇ ਵਿੱਚ ਨੌਕਰੀ ਕਰ ਰਿਹਾ ਸੀ ਤੇ ਕੁਝ ਸਮਾਂ ਪਹਿਲਾਂ ਇਹ ਫਲੈਟ ਦੇ ਵਿੱਚ ਰਹਿਣ ਦੇ ਲਈ ਆਇਆ ਸੀ। ਪਹਿਲਾਂ ਇਹ ਪੀਜੀ ਦੇ ਵਿੱਚ ਰਹਿ ਰਿਹਾ ਸੀ, ਪਰ ਇਸੇ ਦਰਮਿਆਨ ਕਰੀਬ ਦਸ ਦਿਨਾਂ ਦੇ ਲਈ ਇਸ ਦੇ ਵੱਲੋਂ ਇੱਕ ਫਲੈਟ ਨੂੰ ਬੁੱਕ ਕੀਤਾ ਜਾਂਦਾ ਹੈ ਤੇ ਇਸ ਨੌਜਵਾਨ ਦੇ ਵੱਲੋਂ ਉਸ ਫਲੈਟ ਦੇ ਵਿੱਚ ਜਾ ਕੇ ਆਪਣੀ ਜਾਨ ਲਈ ਗਈ ਹੈ। ਤਾਂ ਕਿਸ ਤਰੀਕੇ ਦੇ ਨਾਲ ਇਸ ਨੌਜਵਾਨ ਦੇ ਵੱਲੋਂ, ਪੱਚੀ ਸਾਲ ਦਾ ਇਹ ਨੌਜਵਾਨ ਸੀ ਜਿਸ ਦੇ ਵੱਲੋਂ ਆਪਣੀ ਜਾਨ ਲਈ ਗਈ ਹੈ, ਪਰ ਫੇਸਬੁੱਕ ਦੇ ਵਿੱਚ ਜੋ ਇਸਨੇ ਗੱਲਾਂ ਲਿਖੀਆਂ ਨੇ, ਜੋ ਮੌਤ ਤੋਂ ਪਹਿਲਾਂ ਇਹ ਬਕਾਇਦਾ ਜ਼ਿਕਰ ਕਰਕੇ ਗਿਆ ਕਿ ਇਸ ਨੂੰ ਕੀ ਪਰੇਸ਼ਾਨੀ ਸੀ, ਕਿਸ ਤਰੀਕੇ ਦੇ ਨਾਲ ਪਰਮਾਤਮਾ ਦੇ ਨਾਲ, ਰੱਬ ਦੇ ਨਾਲ ਵੀ ਇਹ ਸ਼ਿਕਵਾ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਵਾਰ-ਵਾਰ ਆਪਣੀ ਪੋਸਟ ਦੇ ਵਿੱਚ ਉਸਨੇ ਇਹੀ ਲਿਖਿਆ ਕਿ ਮੈਨੂੰ ਧਰਤੀ ਤੇ ਦੁਬਾਰਾ ਨਾ ਭੇਜਿਓ। ਜੋ ਇਸਨੇ ਫੇਸਬੁੱਕ ਤੇ ਪੋਸਟ ਪਾਈ, ਹਾਲਾਂਕਿ ਉਸ ਦੇ ਵਿੱਚ ਕਿਸੇ ਦਾ ਵੀ ਨਾਂ ਨਹੀਂ ਲਿਖਿਆ ਕਿ ਕਿਸ ਕਾਰਨ ਕਰਕੇ ਇਹ ਆਪਣੀ ਜਿਹੜੀ ਹੈ ਜਾਨ ਲੈ ਰਿਹਾ ਹੈ, ਮੌਤ ਦੀ ਵਜ੍ਹਾ ਕੀ ਹੈ ਇਸ ਦੇ ਵੱਲੋਂ ਨਹੀਂ ਦੱਸਿਆ ਗਿਆ। ਪਰ ਸਾਫ਼ ਤੌਰ ਤੇ ਪਰਮਾਤਮਾ ਦੇ ਨਾਲ ਕਿਤੇ ਨਾ ਕਿਤੇ ਸ਼ਿਕਵਾ ਕਰਦਾ ਨਜ਼ਰ ਆਇਆ ਤੇ ਇਹ ਕਹਿੰਦਾ ਨਜ਼ਰ ਆਇਆ ਕਿ ਮੈਨੂੰ ਧਰਤੀ ਤੇ ਦੁਬਾਰਾ ਨਾ ਭੇਜਿਓ, ਮਹਾਦੇਵ ਤੋਂ ਮੈਂ ਜਵਾਬ ਮੰਗਿਆ ਪਰ ਉਹਨਾਂ ਨੇ ਮੈਨੂੰ ਜ਼ਿੰਦਾ ਰੱਖਣ ਦਾ ਕੋਈ ਜਵਾਬ ਨਹੀਂ ਦਿੱਤਾ। ਇੱਕ ਇੱਕ ਕਰਕੇ ਇਸ ਦੀ ਪੋਸਟ ਪੜ੍ਹਨ ਦੀ ਤੁਹਾਨੂੰ ਦੱਸਾਂਗੇ ਕਿ ਪੋਸਟ ਦੇ ਵਿੱਚ ਇਸਨੇ ਕੀ ਕੁਝ ਲਿਖਿਆ। ਲੰਬਾ ਚੌੜਾ ਇਹ ਫੇਸਬੁੱਕ ਤੇ ਪੋਸਟ ਪਾ ਕੇ ਇਸ ਦੇ ਵੱਲੋਂ ਆਪਣੀ ਜਿਹੜੀ ਆ ਜਾਨ ਲਈ ਗਈ ਆ। ਤਾਂ ਸਭ ਤੋਂ ਪਹਿਲਾਂ ਇਸ ਨੌਜਵਾਨ ਦੇ ਵੱਲੋਂ ਕੀ ਕੁਝ ਲਿਖਿਆ ਗਿਆ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਤਾਂ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇਹ ਫੇਸਬੁੱਕ ਪੋਸਟ ਹੈ CA Dheeraj Kansal ਜਿਸ ਦੇ ਵੱਲੋਂ ਆਪਣੀ ਜਾਨ ਜਿਹੜੀ ਹੈ ਉਹ ਲਈ ਗਈ ਹੈ। ਇਸ ਦੇ ਵਿੱਚ ਇਸਨੇ ਕਿਹਾ ਕਿ ਕਿਸੇ ਨੂੰ ਵੀ ਮੇਰੀ ਮੌਤ ਤੋਂ ਬਾਅਦ ਪਰੇਸ਼ਾਨ ਨਾ ਕੀਤਾ ਜਾਵੇ। Please do not sad about my death. ਮੇਰੇ ਮਰਨ ਤੋਂ ਬਾਅਦ ਕੋਈ ਵੀ ਉਦਾਸ ਨਾ ਹੋਈਓ। For me death is is the most beautiful part of my life. Committing suicide is not bad for me because I did not have anyone's responsibility.
ਸੁਸਾਈਡ ਕਰਨਾ ਮੇਰੇ ਲਈ ਕੋਈ ਮਾੜੀ ਗੱਲ ਨਹੀਂ ਹੈ, ਮੇਰੇ ਤੇ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ। ਇਸ ਤਰੀਕੇ ਦੀਆਂ ਇਹ ਗੱਲਾਂ ਇਸ ਨੌਜਵਾਨ ਦੇ ਵੱਲੋਂ ਮਰਨ ਤੋਂ ਪਹਿਲਾਂ ਆਪਣੀ ਫੇਸਬੁੱਕ ਤੇ ਲਿਖੀਆਂ ਗਈਆਂ ਹੈ। So it is not like somebody will go into depression because of me. ਮੇਰੇ ਮਰਨ ਤੋਂ ਬਾਅਦ ਕੋਈ ਵੀ ਉਦਾਸ ਨਾ ਹੋਈਓ, ਡਿਪਰੈਸ਼ਨ ਦੇ ਵਿੱਚ ਨਾ ਜਾਈਓ। ਇਸ ਤੋਂ ਇਲਾਵਾ ਇਸ ਇਸ ਨੌਜਵਾਨ ਦੇ ਵੱਲੋਂ ਲਿਖਿਆ ਗਿਆ ਕਿ ਮੈਨੂੰ ਕੋਈ ਵੀ ਯਾਦ ਨਹੀਂ ਕਰੇਗਾ ਮੇਰੇ ਮਰਨ ਤੋਂ ਬਾਅਦ, ਕਿਉਂਕਿ ਮੈਂ ਕਿਸੇ ਦੇ ਲਈ ਵੀ ਇੰਨਾ ਖਾਸ ਨਹੀਂ ਸੀ। ਮੇਰੇ ਮਰਨ ਤੋਂ ਬਾਅਦ ਪਰੇਸ਼ਾਨ ਵੀ ਨਾ ਹੋਈਓ। ਇਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਲਿਖਿਆ ਗਿਆ, I cannot believe how stupid I am. I really tried my whole life that no one is should be troubled because of me. ਮੇਰੇ ਕਰਕੇ ਕੋਈ ਪਰੇਸ਼ਾਨ ਨਾ ਹੋਵੇ। ਮੈਂ ਜ਼ਿੰਦਗੀ ਭਰ ਇਹੀ ਕੋਸ਼ਿਸ਼ ਕੀਤੀ, ਪਰ ਮੇਰੇ ਵਰਗਾ ਇਨਸਾਨ ਹਰ ਕਿਸੇ ਨੂੰ ਹਮੇਸ਼ਾ ਪਰੇਸ਼ਾਨ ਹੀ ਕਰਦਾ ਰਿਹਾ ਹੈ। My existence was worthless from the start. ਮੇਰੇ ਮੇਰਾ ਵਜੂਦ ਜਿਹੜਾ ਹੈ ਕਿਸੇ ਦੇ ਲਈ ਕੋਈ ਮਾਇਨੇ ਨਹੀਂ ਰੱਖਦਾ ਸੀ। ਇਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਕੀ ਲਿਖਿਆ ਗਿਆ ਹੈ? I should have died many years ago. ਮੈਨੂੰ ਕੁਝ ਸਾਲ ਪਹਿਲਾਂ ਹੀ ਮੌਤ ਜਿਹੜੀ ਆ ਉਸ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਸੀ, ਮੈਨੂੰ ਪਹਿਲਾਂ ਹੀ ਮਰ ਜਾਣਾ ਚਾਹੀਦਾ ਸੀ। ਮੈਂ ਹੁਣ ਤੱਕ ਜ਼ਿੰਦਾ ਕਿਉਂ ਸੀ, ਮੈਨੂੰ ਹਾਲੇ ਤੱਕ ਸਮਝ ਨਹੀਂ ਆਇਆ। ਮੈਂ ਇੰਨੇ ਸਾਲ ਕਿਉਂ ਜਿਉਂਦਾ ਰਿਹਾ? ਮੈਨੂੰ ਆਪਣੀ ਦਾਦੀ ਦੇ ਮਰਨ ਤੋਂ ਬਾਅਦ ਹੀ ਮਰ ਜਾਣਾ ਚਾਹੀਦਾ ਸੀਗਾ, ਕਿਉਂਕਿ ਮੇਰੇ ਵਰਗੇ ਇਨਸਾਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈ। I still cannot believe how I lived all those years. Of course, it must be Mahadev who kept me alive. I asked many times to him why you are keeping me alive, but he never answered. ਮੈਂ ਮਹਾਦੇਵ ਨੂੰ ਕਈ ਵਾਰ ਪੁੱਛਿਆ ਕਿ ਮੈਨੂੰ ਤੁਸੀਂ ਜਿੰਦਾ ਕਿਉਂ ਰੱਖਿਆ ਹੋਇਆ, ਪਰ ਮਹਾਦੇਵ ਨੇ ਮੈਨੂੰ ਕੋਈ ਵੀ ਇਸ ਦਾ ਜਵਾਬ ਨਹੀਂ ਦਿੱਤਾ। ਇਸ ਤਰੀਕੇ ਦੀਆਂ ਗੱਲਾਂ ਇਸ ਸੀਏ, ਜੋ ਕਿ ਪੱਚੀ ਸਾਲ ਦਾ ਸੀ, ਧੀਰਜ ਕੰਸਲ, ਇਸ ਦੇ ਵੱਲੋਂ ਫੇਸਬੁੱਕ ਦੇ ਵਿੱਚ ਲਿਖਿਆ ਗਿਆ। ਤਾਂ ਪਰਮਾਤਮਾ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਸ਼ਿਕਵਾ ਕਰਦਾ ਨਜ਼ਰ ਆਇਆ ਕਿ ਮੈਨੂੰ ਜੀਣ ਦੀ ਵਜ੍ਹਾ ਨਹੀਂ ਦਿੱਤੀ। ਕਿਤੇ ਨਾ ਕਿਤੇ ਜੋ ਇਸ ਦੀ ਫੇਸਬੁੱਕ ਪੋਸਟ ਹੈ, ਇਸ ਦੇ ਵਿੱਚ ਜ਼ਿਕਰ ਤੇ ਇਸ ਦੇ ਵਿੱਚ ਇਹ ਸਮਝ ਆ ਰਿਹਾ ਕਿ ਇਹ ਮੁੰਡਾ ਸ਼ਾਇਦ ਡਿਪਰੈਸ਼ਨ ਦਾ ਸ਼ਿਕਾਰ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਮੈਨੂੰ ਤਾਂ ਕੁਝ ਸਾਲ ਪਹਿਲਾਂ ਹੀ ਮਰ ਜਾਣਾ ਚਾਹੀਦਾ ਸੀ ਜਦੋਂ ਮੇਰੀ ਦਾਦੀ ਦੀ ਮੌਤ ਹੋਈ। ਸ਼ਾਇਦ ਦਾਦੀ ਦੀ ਮੌਤ ਤੋਂ ਬਾਅਦ ਹੀ ਇਹ ਨੌਜਵਾਨ ਸਦਮੇ ਦੇ ਵਿੱਚ ਸੀ ਤੇ ਇਸੇ ਕਰਕੇ ਇਹ ਲੰਬੇ ਸਮੇਂ ਤੋਂ ਇਕੱਲਾ ਰਹਿ ਰਿਹਾ ਸੀ ਤੇ ਇਕੱਲੇਪਣ ਦੇ ਕਾਰਨ, ਹਾਲਾਂਕਿ ਇਸ ਦੇ ਵੱਲੋਂ ਜੋ ਮੌਤ ਆਪਣੀ ਲਈ ਗਈ ਹੈ, ਆਪਣੀ ਜਾਨ ਲਈ ਗਈ ਹੈ, ਇਸ ਦੀ ਵਜ੍ਹਾ ਕੀ ਹੈ ਉਹ ਸਮਝ ਨਹੀਂ ਆਈ, ਪਰ ਜਿਸ ਤਰੀਕੇ ਦੀ ਇਹ ਪੋਸਟ ਹੈ ਉਸ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਸ਼ਾਇਦ ਇਹ ਮੁੰਡਾ ਡਿਪਰੈਸ਼ਨ ਦਾ ਸ਼ਿਕਾਰ ਸੀ। ਇਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਕੀ ਲਿਖਿਆ ਗਿਆ ਹੈ? But it seems like Mahadev has also finally given up, ਕਿ ਮਹਾਦੇਵ ਵੀ ਮੇਰੇ ਤੋਂ ਹੁਣ ਅੱਕ ਚੁੱਕੇ ਨੇ, ਉਹਨਾਂ ਨੂੰ ਹੁਣ ਮੇਰੀ ਪਰਵਾਹ ਨਹੀਂ ਹੈ। That is totally fine. I do not understand and I am not angry Mahadev. ਮੈਂ ਪਰਮਾਤਮਾ ਤੋਂ, ਸ਼ਿਵਜੀ ਤੋਂ ਪਰੇਸ਼ਾਨ ਨਹੀਂ ਆ, ਗੁੱਸਾ ਨਹੀਂ ਆ। ਮੈਨੂੰ ਪਤਾ ਹੈ ਮੇਰੇ ਪਰਮਾਤਮਾ ਨੇ ਹਮੇਸ਼ਾ ਮੇਰਾ ਧਿਆਨ ਰੱਖਿਆ, ਬਹੁਤ ਪਿਆਰੇ ਲੋਕ ਮੇਰੀ ਜ਼ਿੰਦਗੀ ਦੇ ਵਿੱਚ ਲਿਆਂਦੇ, ਪਰ ਮੈਨੂੰ ਪਰਮਾਤਮਾ ਰੱਬਾ ਦੁਬਾਰਾ ਇਸ ਧਰਤੀ ਤੇ ਨਾ ਭੇਜੀਂ। Someone once said that I can say anything to Mahadev because ਉਹ हर बात का जवाब देते हैं। ਇਸ ਤਰੀਕੇ ਦੀਆਂ ਇਹ ਗੱਲਾਂ ਇਸ ਨੌਜਵਾਨ ਦੇ ਵੱਲੋਂ ਆਪਣੇ ਡੈਥ ਨੋਟ ਯਾਨੀ ਕਿ ਸੁਸਾਈਡ ਨੋਟ ਦੇ ਵਿੱਚ ਲਿਖੀਆਂ ਗਈਆਂ ਨੇ। ਰੱਬ ਦੇ ਨਾਲ, ਮਹਾਦੇਵ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਗੱਲ ਕਰ ਰਿਹਾ ਸੀਗਾ, ਕਿਸ ਤਰੀਕੇ ਦੇ ਨਾਲ ਆਪਣੇ ਮਨ ਦੀਆਂ ਗੱਲਾਂ ਦੱਸ ਰਿਹਾ ਸੀ, ਇਸ ਫੇਸਬੁੱਕ ਪੋਸਟ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਸ ਤੋਂ ਬਾਅਦ ਇਸ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਰੱਬ ਨੇ ਬਹੁਤ ਕੁਝ ਦਿੱਤਾ, ਮੈਂ ਉਸ ਸਾਰੀਆਂ ਚੀਜ਼ਾਂ ਦੇ ਲਈ ਰੱਬ ਦਾ ਸ਼ੁਕਰਗੁਜ਼ਾਰ ਹੈ, ਪਰ ਉਹ ਨਹੀਂ ਦਿੱਤਾ ਜੋ ਮੈਂ ਮੰਗਿਆ ਸੀ। ਪਰ ਮੈਂ ਹਾਲੇ ਵੀ ਰੱਬ ਤੁਹਾਨੂੰ ਪਿਆਰ ਕਰਦਾ ਹਾਂ। ਹੁਣ ਮੈਂ ਹੋਰ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਨਹੀਂ ਹੋਵਾਂਗਾ, ਕਿਸੇ ਹੋਰ ਨੂੰ ਪਰੇਸ਼ਾਨ ਨਹੀਂ ਕਰਾਂਗਾ। ਮੇਰੀ ਜ਼ਿੰਦਗੀ ਹੁਣ ਖਤਮ ਹੋ ਗਈ ਹੈ। ਮੇਰੇ ਵਰਗੇ ਇਨਸਾਨ ਦੀ ਕਿਸੇ ਨੂੰ ਲੋੜ ਨਹੀਂ ਹੈ, ਕਿਉਂਕਿ ਮੈਂ ਇਸ ਧਰਤੀ ਦੇ ਲਾਇਕ ਨਹੀਂ ਸੀ। ਪਰ ਫਿਰ ਵੀ ਸਭ ਨੇ ਮੈਨੂੰ ਪਿਆਰ ਕੀਤਾ, ਹਮੇਸ਼ਾ ਮੇਰਾ ਸਤਿਕਾਰ ਕੀਤਾ, ਮੈਨੂੰ ਪਿਆਰ ਦੇ ਨਾਲ ਰੱਖਿਆ। ਇਸ ਤਰੀਕੇ ਦੀਆਂ ਇਹ ਗੱਲਾਂ ਇਸ ਨੋਟ ਦੇ ਵਿੱਚ, ਇਸ ਪੋਸਟ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਲਿਖੀਆਂ ਗਈਆਂ। ਇਸ ਤੋਂ ਬਾਅਦ ਇਸ ਦੇ ਵੱਲੋਂ ਕੀ ਲਿਖਿਆ ਗਿਆ? I have a request to the government, police or anyone else out of there, please do not disturb anyone because of my death. ਮੇਰੇ ਮਰਨ ਤੋਂ ਬਾਅਦ ਸਰਕਾਰ, ਪੁਲਿਸ ਕਿਸੇ ਵੀ ਮੇਰੇ ਕਰੀਬੀ ਨੂੰ ਪਰੇਸ਼ਾਨ ਨਾ ਕਰੇ, ਕਿਉਂਕਿ ਇਸ ਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ। ਮੈਂ ਆਪਣੀ ਮਰਜ਼ੀ ਦੇ ਨਾਲ ਆਪਣੀ ਜਾਨ ਲੈ ਰਿਹਾ। ਹਰ ਇੱਕ ਪਰਸਨ ਜੋ ਮੇਰੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਸੀ, ਉਹਨੇ ਮੈਨੂੰ ਬਹੁਤ ਪਿਆਰ ਕੀਤਾ, ਹਮੇਸ਼ਾ ਮੇਰੀ ਹੈਲਪ ਕੀਤੀ, ਪਰ ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਮੌਤ ਦਾ ਜ਼ਿੰਮੇਵਾਰ ਕੋਈ ਨਹੀਂ ਆ, ਮੈਂ ਖੁਦ ਆ। ਇਸ ਤਰੀਕੇ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਆਪਣੇ ਜੋ ਡੈਥ ਪੋਸਟ ਹੈ, ਜੋ ਮਰਨ ਤੋਂ ਪਹਿਲਾਂ ਪੋਸਟ ਪਾਈ ਗਈ ਹੈ, ਗੱਲਾਂ ਲਿਖੀਆਂ ਗਈਆਂ ਨੇ। ਇਸ ਤੋਂ ਇਲਾਵਾ ਇਸ ਦੇ ਵੱਲੋਂ ਵਾਰ-ਵਾਰ ਇਹੀ ਜ਼ਿਕਰ ਕੀਤਾ ਗਿਆ ਕਿ ਮੈਨੂੰ ਹੁਣ ਦੁਬਾਰਾ ਧਰਤੀ ਤੇ ਨਾ ਭੇਜਿਆ ਜਾਵੇ, ਮੈਂ ਹੁਣ ਧਰਤੀ ਤੇ ਨਹੀਂ ਆਉਣਾ ਚਾਹੁੰਦਾ, ਮੈਨੂੰ ਪਰਮਾਤਮਾ ਆਪਣੇ ਕੋਲ ਹੀ ਰੱਖੇ, ਮੇਰੇ ਕਰੀਬੀਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਹਰ ਕਿਸੇ ਨੇ ਮੇਰੀ ਹੈਲਪ ਕੀਤੀ ਪਰ ਮੈਂ ਉਹਨਾਂ ਦੇ ਲਾਇਕ ਨਹੀਂ ਸੀ। ਮੇਰੇ ਜੋ ਮਰਨ ਤੋਂ ਬਾਅਦ ਮੇਰੇ ਪੈਸੇ ਨੇ, ਉਹਨਾਂ ਨੂੰ ਜੋ ਅਨਾਥ ਬੱਚੇ ਨੇ ਉਹਨਾਂ ਦੇ ਕੋਲ ਦਿੱਤੇ ਜਾਣ ਜਾਂ ਫਿਰ ਬ੍ਰਿਧ ਆਸ਼ਰਮ ਦੇ ਵਿੱਚ ਜੋ ਲੋਕ ਨੇ ਉਹਨਾਂ ਦੇ ਵਿੱਚ ਵੰਡਿਆ ਜਾਵੇ। ਜੇਕਰ ਮੇਰੇ ਮਰਨ ਤੋਂ ਬਾਅਦ ਮੇਰੇ ਸਰੀਰ ਦੇ ਜਿੰਨੇ ਵੀ ਹਿੱਸੇ ਨੇ, ਜਿੰਨੇ ਵੀ ਪੁਰਜ਼ੇ ਬਚਣਗੇ, ਜੇਕਰ ਉਹ ਸਹੀ ਸਲਾਮਤ ਹੋਣਗੇ ਤਾਂ ਉਹਨਾਂ ਨੂੰ ਡੋਨੇਟ ਕੀਤਾ ਜਾਵੇ ਜਿਹੜੇ ਲੋਕਾਂ ਨੂੰ ਇਸ ਦੀ ਜ਼ਰੂਰਤ ਆ। I have so many things to tell and I want to go on writing this, but I will not allow myself. ਮੈਂ ਚਾਹੁੰਦਾ ਤਾਂ ਬਹੁਤ ਕੁਝ ਹੋਰ ਲਿਖ ਸਕਦਾ ਸੀ, ਪਰ ਮੈਂ ਬਸ ਇੱਥੇ ਇਹ ਚੈਪਟਰ ਕਲੋਜ਼ ਕਰਨਾ ਚਾਹੁੰਦਾ ਹੈ। ਭੁੱਲ ਜੋ ਕਿ ਧੀਰਜ ਕੰਸਲ ਨਾਂ ਦਾ ਕੋਈ ਸ਼ਖਸ ਇਸ ਦੁਨੀਆ ਦੇ ਵਿੱਚ ਆਇਆ ਸੀ। ਇਸ ਤਰੀਕੇ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਆਪਣੀ ਫੇਸਬੁੱਕ ਤੇ ਪੋਸਟ ਪਾਈ ਗਈ, ਮਰਨ ਤੋਂ ਪਹਿਲਾਂ ਇਹ ਚੀਜ਼ਾਂ ਲਿਖੀਆਂ ਗਈਆਂ, ਤੇ ਕਿਤੇ ਨਾ ਕਿਤੇ ਇਸ ਪੋਸਟ ਦੇ ਵਿੱਚ ਇਹੀ ਲੱਗ ਰਿਹਾ ਕਿ ਇਹ ਨੌਜਵਾਨ ਜਿਹੜਾ ਹੈ ਕਾਫੀ ਸਮੇਂ ਤੋਂ ਪਰੇਸ਼ਾਨ ਚੱਲ ਰਿਹਾ ਸੀ। ਪਰ ਸਾਡੀ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਡਿਪਰੈਸ ਹੋ, ਪਰੇਸ਼ਾਨ ਹੋ, ਆਪਣੇ ਕਰੀਬੀਆਂ ਦੇ ਨਾਲ ਗੱਲ ਕਰੋ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਟਾਈਮ ਸਪੈਂਡ ਕਰੋ। ਜੇਕਰ ਤੁਹਾਨੂੰ ਮੈਂਟਲੀ ਡਿਪਰੈਸ਼ਨ ਲੱਗ ਰਿਹਾ ਹੈ, ਤੁਸੀਂ ਕਿਤੇ ਆਪਣੇ ਦੋਸਤਾਂ ਦੇ ਨਾਲ ਘੁੰਮੋ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਮੇਂ ਬਤੀਤ ਕਰੋ। ਆਪਣੇ ਮਨ ਦੀਆਂ ਜੋ ਗੱਲਾਂ ਹੁੰਦੀਆਂ ਨੇ ਉਹ ਦੂਸਰਿਆਂ ਦੇ ਨਾਲ ਜ਼ਰੂਰ ਜਿਹੜੀ ਹੈ ਸ਼ੇਅਰ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਆਪਣੀ ਗੱਲ ਦੂਜਿਆਂ ਦੇ ਨਾਲ ਨਹੀਂ ਸ਼ੇਅਰ ਕਰਦੇ, ਆਪਣੇ ਆਪ ਨੂੰ ਪਰੇਸ਼ਾਨ ਕਰਦੇ ਹਾਂ, ਤੇ ਇਸ ਤਰੀਕੇ ਦੇ ਵਿੱਚ ਜਿਹੜਾ ਡਿਪਰੈਸ਼ਨ ਹੈ ਤੁਹਾਨੂੰ ਹੋਰ ਜ਼ਿਆਦਾ ਪਰੇਸ਼ਾਨ ਕਰਦਾ ਹੈ। ਜੇਕਰ ਕੋਈ ਇਸ ਨੌਜਵਾਨ ਨੂੰ ਮਨ ਦੇ ਵਿੱਚ ਗੱਲ ਸੀ, ਜੇਕਰ ਇਹ ਆਪਣੀ ਦਾਦੀ ਦੀ ਮੌਤ ਤੋਂ ਬਾਅਦ ਸਦਮੇ ਦੇ ਵਿੱਚ ਸੀ, ਇਸ ਨੂੰ ਦਾਦੀ ਦੀ ਯਾਦ ਆਉਂਦੀ ਸੀ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਦਾ, ਜੇਕਰ ਲੋੜ ਪੈਂਦੀ ਕਿਸੇ ਡਾਕਟਰ ਦੇ ਕੋਲ ਜਾਂਦਾ ਕਿ ਇਸ ਨੂੰ ਕੀ ਫੀਲ ਹੋ ਰਿਹਾ, ਕੀ ਇਹ ਇਸ ਵੇਲੇ ਮਹਿਸੂਸ ਕਰ ਰਿਹਾ, ਦਾਦੀ ਦੇ ਜਾਣ ਤੋਂ ਬਾਅਦ ਇਸ ਨੂੰ ਕਿੰਨਾ ਸਦਮਾ ਲੱਗਿਆ, ਕਿਸ ਤਰੀਕੇ ਦੇ ਨਾਲ ਉੱਥੋਂ ਉੱਭਰ ਸਕੇ। ਪੱਚੀ ਸਾਲ ਦਾ ਇਹ ਨੌਜਵਾਨ ਸੀ ਜੋ ਹੁਣ ਪਰਿਵਾਰ ਦੇ ਕੋਲ ਦੁਬਾਰਾ ਵਾਪਸ ਨਹੀਂ ਆਣਾ। ਇਸ ਨੌਜਵਾਨ ਤੋਂ ਪਰਿਵਾਰ ਨੂੰ ਬਹੁਤ ਸਾਰੀਆਂ ਉਮੀਦਾਂ ਸੀ। ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ ਇਸਨੇ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਕਈ ਉਪਲਬਧੀਆਂ ਹਾਸਲ ਕਰਨੀਆਂ ਸੀ, ਜ਼ਿੰਦਗੀ ਦੇ ਵਿੱਚ ਵੱਡੇ ਮੁਕਾਮ ਤੇ ਜਾਣਾ ਸੀ, ਪਰ ਇਸ ਨੌਜਵਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਆਪਣੀ ਜਾਨ ਲਈ ਜਾਂਦੀ ਹੈ, ਇਸ ਤਰੀਕੇ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ, ਕਿਉਂਕਿ ਹੀਲੀਅਮ ਗੈਸ ਤੁਸੀਂ ਜਾਣਦੇ ਹੋ, ਹੀਲੀਅਮ ਗੈਸ ਗੁਬਾਰਿਆਂ ਦੇ ਵਿੱਚ ਭਰੀ ਜਾਂਦੀ ਹੈ, ਗੁਬਾਰਿਆਂ ਦੇ ਵਿੱਚ ਇਸ ਦਾ ਇਸਤੇਮਾਲ ਹੁੰਦਾ ਹੈ। ਉਸ ਹੀਲੀਅਮ ਗੈਸ ਨੂੰ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੇ ਆਪਣੀ ਜਾਨ ਨੂੰ ਲੈਣ ਦੇ ਲਈ ਵਰਤਿਆ, ਉਹ ਕਾਫੀ ਖੌਫਨਾਕ ਸੀਗਾ, ਕਿਉਂਕਿ ਇਸ ਦੇ ਵੱਲੋਂ ਪੂਰੀ ਤਰੀਕੇ ਦੇ ਨਾਲ ਪਲੈਨਿੰਗ ਕੀਤੀ ਜਾਂਦੀ ਹੈ। ਸਿਲੰਡਰ ਲੈ ਕੇ ਆਂਦਾ ਹੈ ਹੀਲੀਅਮ ਗੈਸ ਵਾਲਾ, ਫਿਰ ਉਸ ਤੋਂ ਬਾਅਦ ਇੱਕ ਗੈਸ ਦੇ ਨਾਲ ਜੋ ਪਾਈਪ ਹੁੰਦੀ ਹੈ ਉਸ ਨੂੰ ਮੂੰਹ ਦੇ ਵਿੱਚ ਲਗਾਉਂਦਾ ਹੈ, ਫਿਰ ਮਾਸਕ ਲਗਾਉਂਦਾ ਹੈ, ਧੌਣ ਤੇ ਸੈਲੋ ਟੇਪ ਲਗਾ ਕੇ ਸਾਰੀ ਚੀਜ਼ ਨੂੰ ਕਵਰ ਕਰ ਦਿੰਦਾ ਹੈ। ਸਿਲੰਡਰ ਜੋ ਹੁੰਦਾ ਹੈ ਉਸ ਨੂੰ ਫੁੱਲ ਸਪੀਡ ਤੇ ਰੱਖ ਦਿੰਦਾ ਹੈ ਤਾਂ ਜੋ ਹੀਲੀਅਮ ਗੈਸ ਜ਼ਿਆਦਾ ਮਾਤਰਾ ਦੇ ਵਿੱਚ ਇਸ ਦੇ ਗਲੇ ਦੇ ਵਿੱਚ ਜਾ ਸਕੇ। ਤਾਂ ਹੀਲੀਅਮ ਗੈਸ ਇਨਹੇਲ ਕਰਨ ਦੇ ਨਾਲ ਇਸ ਨੌਜਵਾਨ ਦੀ ਮੌਤ ਹੋਈ ਹੈ। ਹਰਿਆਣਾ ਦੇ ਗੁਰੂਗ੍ਰਾਮ ਦੀ ਇੱਕ ਕੰਪਨੀ ਦੇ ਵਿੱਚ ਬਤੌਰ ਸੀਏ ਕੰਮ ਕਰਦਾ ਸੀ, ਜੋ ਪਹਿਚਾਣ ਦੱਸੀ ਜਾ ਰਹੀ ਹੈ ਕਰਨਾਲ ਦੇ ਸਾਲਵਨ ਪਿੰਡ ਦਾ ਰਹਿਣ ਵਾਲਾ ਸੀ। ਪੱਚੀ ਸਾਲ ਇਸ ਦੀ ਉਮਰ ਸੀ। ਇਸ ਦੇ ਪਿਤਾ ਦੀ ਮੌਤ ਦੋ ਹਜ਼ਾਰ ਤੇਈ ਦੇ ਵਿੱਚ ਹੀ ਹੋ ਚੁੱਕੀ ਸੀ। ਮਾਂ ਜੋ ਸੀ ਦੂਜੇ ਵਿਆਹ ਉਸਨੇ ਕਰ ਲਿਆ ਹੋਇਆ ਸੀ, ਇਕਲੌਤਾ ਪੁੱਤ ਸੀ। ਜਿਸ ਤਰੀਕੇ ਦੇ ਨਾਲ ਘਰ ਦੇ ਹਾਲਾਤ ਹੈ, ਕਿਤੇ ਨਾ ਕਿਤੇ ਇਸ ਨੌਜਵਾਨ ਨੂੰ ਸ਼ਾਇਦ ਉਹਨਾਂ ਨੇ ਵੀ ਪਰੇਸ਼ਾਨ ਕੀਤਾ ਹੋਵੇਗਾ। ਤਾਂ ਦੱਸ ਦਈਏ ਕਿ ਦਿੱਲੀ ਦੇ ਬਾਰਾਂ ਖੰਭਾ ਸਥਿਤ ਇੱਕ ਫਲੈਟ ਸੀਗਾ, ਇਸ ਨੌਜਵਾਨ ਦੇ ਵੱਲੋਂ ਉਸ ਫਲੈਟ ਦੇ ਵਿੱਚ ਆਪਣੀ ਜਾਨ ਲਈ ਗਈ ਹੈ। ਪਰ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੇ ਮੌਤ ਦਾ ਰਾਹ ਅਪਣਾਇਆ, ਉਹ ਬੇਹੱਦ ਹੀ ਖਤਰਨਾਕ ਸੀ।